ਕਰਨਾ ਕੋ ਸਾਜਾ ਸੁਣੋ بس ਹਾਂਜੀ ਆ ਜੀ ਬਾਲਾ ਫਾਲਤੂ ਲੋੜ ਨਹੀਂ ਪਿੱਛੇ ਬੱਸ 3 ਮਿੰਟ ਜੀ 1 ਮਿੰਟ 1 ਮਿੰਟ ਜੀ 1 ਮਿੰਟ ਸਾਹਿਬ ਸਿੱਧੂ ਪਰਿਵਾਰ ਕਾਫੀ ਲੰਬੇ ਸਮੇਂ ਤੋਂ ਇਨਸਾਫ ਨੂੰ ਲੈ ਕੇ ਭੜਕ ਰਿਹਾਗਾ ਤਾਂ ਨਾਰਾਜ਼ਗੀ ਜਿਹੜੀ ਸਰਕਾਰ ਦੇ ਖਿਲਾਫ ਵੀ ਸੀ ਤੇ ਆਪਣੀ ਪਾਰਟੀ ਨੇ ਵੀ ਕੀ ਕਹੋਂਗੇ ਅੱਜ ਪਹੁੰਚੇ ਹਾਂ ਦੇਖੋ ਬੇਨਤੀ ਹੈ ਇਸ ਤਰ੍ਹਾਂ ਮੇਨ ਨਾਰਾਜ਼ਗੀ ਇਹਨਾਂ ਦੀ ਸੈਂਟਰ ਸਰਕਾਰ ਤੋਂ ਤੇ ਸੂਬੇ ਦੀ ਸਰਕਾਰ ਸਾਡੇ ਤੋਂ ਨਾਰਾਜ਼ਗੀ ਨਹੀਂ ਪਰਵਾਰਾਂ ਦੇ ਵਿੱਚ ਕੋ ਛੋਟੇ ਮੋਟੇ ਮੰਦ ਪੇਜ ਵਰਕਰਾਂ ਸਾਥੀਆਂ ਦੇ ਉਹਨਾਂ ਦਾ ਆਪਣਾ ਕੋਈ ਨਹੀਂ ਬਟ ਮੈਂ ਇਹਨਾਂ ਨੂੰ ਫੇਦ ਦਵਾਇਆ ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਪਹਿਲੇ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੁੰਦੀ ਆਈਏ ਤੁਹਾਡੇ ਇੰਟਰਸਟ ਨੂੰ ਪ੍ਰੋਟੈਕਟ ਕਰਦੇ ਆਏ ਆ ਇਸ ਤਰ੍ਹਾਂ ਹੀ ਹੁਣ ਵੀ ਤੁਹਾਡਾ ਇੱਜ਼ਤ ਮਾਨ ਤੇ ਤੁਹਾਡਾ ਹਰ ਹੁਕਮ ਜਿਹੜਾ ਉਹਦੀ ਪਾਲਣਾ ਸੀ ਕਰਾਂਗੇ ਮੈਂ ਇੰਨੀ ਅਛਾ ਬਾਜਬਤ ਸਾਹਿਬ ਪਿਛਲੀ ਤਰਨ ਦੇ ਵਿੱਚ ਰਾਜਾ ਵੜਿੰਗ ਜੀ ਬਹੁਤ ਜਿਆਦਾ ਫਾਈਟ ਕੀਤੀ ਹੈ ਲੇਕਿਨ ਐਤਕੀ ਤੁਸੀਂ ਇਹਨਾਂ ਨੂੰ ਟਿਕਟ ਦਿੱਤੀ ਉਹਨਾਂ ਨੂੰ ਜਾ ਕੇ ਲੁਧਾਣੇ ਲੈ ਗਏ ਕੀ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਫਿਰ ਸਾਡੇ ਵੀਰ ਮੇਰੀ ਇੰਨੀ ਗੱਲ ਸਮਝ ਲਓ ਕਿ ਇਹ ਫੈਸਲਾ ਰਾਜਾ ਵੜਿੰਗ ਜੀ ਦਾ ਪਾਰਟੀ ਹਾਈ ਕਮਾਂਡ ਨੇ ਕੀਤਾ ਪਾਰਟੀ ਹਾਈ ਕਮਾਂਡ ਵੇਖਦੀ ਹੈ ਕਿਉਂਕਿ ਇਸ ਟਾਈਮ ਟੌਪ ਦੇ ਉੱਤੇ ਇਹ ਸੀ ਕਿ ਜਿਨੇ ਸਾਰਿਆਂ ਨੂੰ ਵੱਡੀ ਪਾਰਟੀ ਨਾਲ ਗਦਾਰੀ ਕੀਤੀ ਹੈ ਰਵਨੀਤ ਬੇਟੂ ਉਹਦੇ ਸਾਹਮਣੇ ਕੋਈ ਐਹੋਜਾ ਕੈਂਡੀਡੇਟ ਲੈ ਕੇ ਆਈਏ ਜਿਹੜਾ ਉਹਨੂੰ ਚਿਤ ਕਰ ਸਕੇ ਤੇ ਨਿਆਂਗੇ ਨੰਗਾ ਦੇ ਬਾਟੇ ਵਰਗਾ ਜਿਹਨੂੰ ਚੰਗੀ ਤਰ੍ਹਾਂ ਮਾਨ ਸਕੇ ਸੋ ਇੱਕ ਅਸੀਂ ਪਾਰਟੀ ਦੇ ਪ੍ਰਧਾਨ ਨੂੰ ਉੱਥੇ ਲੈ ਕੇ ਗਏ ਆ ਤੇ ਮੈਂ ਆਪਣਾ ਡੇਰਾ ਡੱਪਾ ਵੀ ਚੁੱਕ ਕੇ ਇੱਕ ਦੋ ਜਣਾਂ ਲੁਧਿਆਣੇ ਲੈ ਕੇ ਚੱਲੇ ਆ ਜਿੰਨਾ ਚਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਾਂਜ ਕੇ ਨਹੀਂ ਆਂਦੇ ਉਹਨਾਂ ਚਿਰ ਅਸੀਂ ਵਾਪਸ ਨਹੀਂ ਆਵਾਂਗੇ ਸੋ ਸਾਡੀ ਉਹ ਜਿਹੜੀ ਅਸਲ ਲੜਾਈ ਦੇਣ ਵਾਸਤੇ ਸਾਡੇ ਨੌਜਵਾਨ ਪ੍ਰਧਾਨ ਨੂੰ ਉੱਥੇ ਲੈ ਕੇ ਸੰਵੀਰ ਨੂੰ ਲਈ ਜਾ ਰਿਹਾ ਜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਦਲਵੀਰ 골ਡੀ ਨੂੰ ਪਹਿਲਾਂ ਮਨਾ ਕੇ ਵੀ ਆਏ ਸੀ ਉੱਥੇ ਚਲਾ ਜਾਏਗਾ ਮੇਰੇ ਨਾਲ ਉਹ ਤੋਂ ਗੱਲ ਕਰੇ ਸਿੱਧੂ ਪਰਿਵਾਰ ਨਾਲ ਕਿਹੜੀ ਕਿਹੜੀ ਗੱਲ ਤੇ ਸਹਿਮਤੀ ਹੋਈ ਅੱਜ ਕੀ ਗੱਲਬਾਤ ਹੋਈ ਹੈ ਲੈ ਕੇ ਤਾਰੀਖਾ ਗੱਲਾਂ ਬਾਹਰ ਨਹੀਂ ਦੱਸੇ ਚਲੋ ਫਿਰ ਵੀ ਨਰਾਜ਼ ਸੀਗੇ ਜੀ ਕਾਫੀ ਮਾਤਰਾ ਵਿੱਚ ਨਰਾਜ਼ ਸੀਗੇ ਤੁਸੀਂ ਉਹਨਾਂ ਨੂੰ ਕਨਵਿੰਸ ਕਰਾਇਆ ਤੇ ਇੱਥੇ ਵੀ ਲੱਗੇ ਨਹੀਂ ਇਸ ਤਰ੍ਹਾਂ ਵੀ ਕਨਵਰਸ ਹੋ ਗਏ ਹੋਗਾ ਉਹਨਾਂ ਹੁਣ ਨਰਾਜ਼ ਨਹੀਂ ਨੇ ਜਿੱਥੇ ਸਨ ਉੱਥੇ ਹੀ ਡਟੇ ਨੇ ਉਸੇ ਜਮਾਤ ਵਿੱਚ ਨੇ ਉਸੇ ਪਾਰਟੀ ਵਿੱਚ ਨੇ ਜਿਸ ਲੀਡਰ ਨਾਲ ਇਹਨਾਂ ਦਾ ਦਿਲੀ ਪਿਆਰ ਹੈ ਉਹਦਾ ਅੱਜ ਵੀ ਸਤਕਾਰ ਹੈ ਛੋਟੇ-ਮੋਟੇ ਤੇ ਪਰਿਵਾਰਾਂ ਵਿੱਚ ਗੱਲਾਂਬਾਤਾਂ ਚੱਲਦੀਆਂ ਰਹਦੀਆਂ ਨੇ ਦਰਜਨਾ ਬਾਰ ਪ੍ਰਦਰਸ਼ਨ ਕਰ ਚੁੱਕਾ ਮੂਸੇ ਬਾਲਾ ਦਾ ਪਰਿਵਾਰ ਅਨਸਾਫ਼ ਲੈਣ ਲਈ ਇੱਕਾ ਦੁੱਕਾ ਲੀਡਰ ਕਾਂਗਰਸ ਦੇ ਪਹੁੰਚਿਆ ਚਾਹੀਦਾ ਨਹੀਂ ਸਾਰੀ ਲੀਡਰਸ਼ਿਪ ਨੂੰ ਨਾਲ ਖੜਨਾ ਚਾਹੀਦਾ ਸੀ ਹਮੇਸ਼ਾ ਨਾਲ ਖੜੇ ਆ ਹਮੇਸ਼ਾ ਨਾਲ ਖੜੇ ਰਾਂਗੇ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ ਸਾ ਜੀਤਵਿੰਦਰ ਸਿੰਘ ਨੂੰ ਤੁਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਓ ਤੇ ਆਂਦੇ 27 ਦੇ ਵਿੱਚ ਸਰਕਾਰ ਲਿਆਓ ਸੈਂਟਰ ਵਿੱਚ ਵੀ ਗਵਰਨਮੈਂਟ ਹੈ ਤੇ ਇੱਥੇ ਵੀ ਆਏ ਤਾਂ ਤੁਸੀਂ ਵੇਖਿਓ ਜੇ ਇਨਸਾਫ਼ ਮਿੰਟਾਂ 'ਚ ਨਾ ਮਿਲਿਆ ਤੇ ਤਾਂ ਮੈਨੂੰ ਗਿਆ ਬਲਕੌਰ ਸਿੰਘ ਚੋਣ ਪ੍ਰਚਾਰ 'ਚ ਨਾਲ ਰਹਿਣਗੇ ਜੀ ਇਹ ਤੇ ਸੱਭ ਬਲਕੌਰ ਸਿੰਘ ਹੀ ਦੱਸ ਸਕਦੇ ਨੇ ਮੈਨੂੰ ਪੂਰਨ ਫੇਤ ਹੈ ਕਿ ਪੂਰਨ ਸਾਥ ਦੇਣਗੇ ਖੱਬੇ ਹੱਥ ਬਿਠੇ ਰਵਨੀਤ ਬਿੱਟੂ ਕਹਿੰਦੇ ਕਾਂਗਰਸੀ 1 ਜੂਨ ਤੱਕ ਛੁੱਟੀਆਂ ਮਨਾਉਣ ਦੇ ਲਈ ਆ ਰਹੇ ਨੇ ਲੁਧਿਆਣੇ 'ਚ ਵੇਖੋ ਗੱਲ ਸੁਣੋ ਉਹਨੂੰ ਤੇ ਗੱਲ ਕਰਨ ਦਾ ਕੋਈ ਮੈਂ ਸਮਝ ਨਾ ਗਾਲੀ ਨਹੀਂ ਉਹਦੀ ਪਾੰਦੀ ਜਿਸ ਬੰਦੇ ਨੇ ਆਪਣੀ ਮਾਂ ਦੀ ਪੇਠੇ ਛੁਰਾ ਮਾਰਿਆ ਹੋਏ ਉਹਦੇ ਬਿਆਨਾਂ ਦੀ ਨਾ ਕੋਈ ਮਹੱਤਤਾ ਹੈ ਨਾ ਉਹਦੀ ਮੈਂ ਕੋਈ ਮਹੱਤਤਾ ਸਮਝੀ ਨਾ ਆਂਦਰ ਟਾਈਮ ਜਿਹੜਾ 4 ਜੂਨ ਕੋ ਬਹੁਤ ਹੀ ਦੂਰ ਤੇ ਹੈ ਨਹੀਂ 4 ਜੂਨ ਨੂੰ ਜਾਂ ਮੈਂ ਤੁਹਾਡੇ ਕੋਲ ਆ ਜੂ ਜਾਂ ਤੁਸੀਂ ਮੇਰੇ ਕੋਲ ਆ ਜਿਓ ਆਪੇ ਵੇਖ ਲਿਓ ਕਿ ਲੁਧਿਆਣੇ ਦੇ ਲੋਕ ਫੈਸਲਾ ਕੀ ਕਰ ਰਮਨੀਰ ਸਿੰਘ ਬਿੱਟੂ ਤਨੋਂ 4 ਮਹੀਨੇ ਪਹਿਲਾਂ ਜਿਹੜੀ ਪਾਰਟੀ ਦੇ ਖਿਲਾਫ ਬੇਬਾਕੀ ਨਾਲ ਬੋਲਦੇ ਸੀ ਉਹਨਾਂ ਦੇ ਨਾਲ ਹੀ ਜਿਹੜਾ ਜਾ ਕੇ ਬੈਠ ਗਏ ਕਿਵੇਂ ਦੇਖ ਲਓ ਉਹ ਗੱਲ ਇਸ ਤਰ੍ਹਾਂ ਹੁੰਦੀ ਹੈ ਦੋ ਕਿਸਮ ਦੇ ਬੰਦੇ ਨੇ ਇੱਕ ਦੇ ਬੰਦੇ ਨੇ ਸੂਲ ਵਾਲੇ ਇੱਕ ਹੁੰਦੇ ਬੇਇਸੂਬ ਜਿਨ੍ਹਾਂ ਲੋਕਾਂ ਨੇ ਸਰਕਾਰੀ ਐਡਵਾਂਟੇਜਸ ਲੈਣੇ ਨੇ ਜੈਡ ਪ੍ਰੋਟੈਕਸ਼ਨ ਸਿਕਿਉਰਿਟੀ ਲੈਣੀ ਹੈ ਸਰਕਾਰੀ ਘਰਾਂ ਨੂੰ ਰੱਖਣਾ ਉਹਨਾਂ ਨੇ ਸੂਬੇ ਨੂੰ ਕੀ ਪ੍ਰੋਟੈਕਟ ਕਰਨਾ ਤੇ ਆਪਣੇ ਲੋਕਾਂ ਨੂੰ ਕੀ ਪ੍ਰੋਟੈਕਟ ਕਰਨਾ ਸੋ ਇਹ ਉਹ ਦੂਸਰੀ ਕਿਸਮ ਹੈ ਜਿਨੇ ਆਪਣੇ ਜਾਤੀ ਐਡਵਾਂਟੇਜਸ ਵਾਸਤੇ ਆਪਣੀ ਉਹ ਜਮਾਤ ਜਿਸ ਜਮਾਤ ਨੇ ਉਹਦੇ ਦਾਦਾ ਜੀ ਨੂੰ ਮੁੱਖ ਮੰਤਰੀ ਬਣਾਇਆ ਜਿਹੜਾ ਉਹਨਾਂ ਦੀ ਦਾਦੀ ਜੀ ਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਹੈ ਜਿਸ ਜਿਸ پارٹی ਨੇ ਉਹਦੇ ਤਾਇ ਨੂੰ ਮੰਤਰੀ ਬਣਾਇਆ ਹੈ ਜਿਸ پارٹی ਨੇ ਉਹਦੀ ਭੂਆ ਨੂੰ ਮੰਤਰੀ ਬਣਾਇਆ ਹੈ ਜਿਸ پارٹی ਨੇ ਉਹਨੂੰ ਤਿੰਨ ਵਾਰ ਐਮਪੀ ਬਣਾਇਆ ਹੈ ਜਿਸ پارٹی ਨੇ ਉਹਦੇ ਚਚੇਰੇ ਭਰਾ ਨੂੰ ਮਨਿਸਟਰ ਬਣਾਇਆ ਹੈ ਜਿਸ پارٹی ਨੇ ਉਹਦੇ ਛੋਟੇ ਭਰਾ ਨੂੰ ਡੀਐਸਪੀ ਬਣਾਇਆ ਹੋਏ ਜੇ ਇਹ ਬੰਦਿਆ ਦਾ ਰਾਜ ਨਹੀਂ ਹੋ ਸਕਦਾ ਤੇ ਫਿਰ ਕਿਸੇ ਦਾ ਰਾਜ ਬਾਜਵਾ ਸਾਹਿਬ ਆਪਦੇ ਚੋਨ ਮੈਨੀਫੈਸਟੋ ਦੇ ਵਿੱਚ ਜਿਹੜਾ ਅੱਗੇ ਰੱਖਿਆ ਜਾਊਗਾ ਜਸਟਿਸ ਦੀ ਗੱਲ ਕੀਤੀ ਜਾਊ ਫਿਰ ਚੋਨ ਮੈਨੀਫੈਸਟੋ ਦੇ ਵਿੱਚ ਸਭ ਤੋਂ ਪਹਿਲਾਂ ਇਹ ਕਿਉਂ ਨਹੀਂ ਰੱਖਿਆ ਗਿਆ ਵੀ ਜਸਟਿਸ ਦੀ ਗੱਲ ਚੋਨ ਚੋਨ ਮੈਨੀਫੈਸਟੋ ਜਿਹੜਾ ਗਵਰਨਮੈਂਟ ਆਫ ਜਿਹੜਾ ਨੈਸ਼ਨਲ ਚੋਨ ਇਨਵੈਸਟਰ ਹੁੰਦਾ ਉਹ ਇੱਕ ਡਿਫਰੈਂਸ ਹੈ ਉਹ ਕਿ ਡਿਫਰੈਂਟ ਗੱਲ ਹੈ 테러ਰਿਜ਼ਮ ਦੇ ਖਿਲਾਫ ਇਸ ਕਿਸਮ ਦੇ ਲੋਕਾਂ ਦੇ ਖਿਲਾਫ ਤੇ ਪੰਜਾਬ ਦੇ ਵਿੱਚ ਆਲਰੇਡੀ ਕਾਂਗਰਸ ਬਾਜਪਾ ਸਰ ਇਸ ਨੂੰ ਇਸ ਕਤਲ ਨੂੰ ਤੁਸੀਂ ਨੈਸ਼ਨਲਾਈਜ਼ ਨਹੀਂ ਮੰਨਦੇ ਕਿਉਂ ਜੀ ਇਸ ਦਾ ਸਿੱਧੂ ਦੇ ਜਿਹੜਾ ਕਤਲ ਹੋਇਆ ਹੈ ਇਸ ਨੂੰ ਤੁਸੀਂ ਕਹਿੰਦਾ ਨਹੀਂ ਹੈ ਫਿਰ ਤੁਸੀਂ ਤੁਹਾਨੂੰ ਸਮੁੱਚੀ ਲੀਡਰਸ਼ਿਪ ਇਹਦੇ ਨਾਲ ਸਾਡੀ ਸਮੁੱਚੀ ਲੀਡਰਸ਼ਿਪ ਇਹਦੇ ਨਾਲ ਹੈ ਰਾਹੁਲ ਜੀ ਇੱਥੇ ਆਪ ਘਰੋਂ ਆ ਕੇ ਗਏ ਨੇ ਰਾਹੁਲ ਜੀ ਇਹਨਾਂ ਨੂੰ ਖੁਦ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਸੀ ਉਹਦੇ ਖੁਦ ਇਹਨਾਂ ਨੇ ਇਨਕਾਰ ਹੀ ਕੀਤੀ ਹੈ ਤੁਸੀਂ ਮੈਨੂੰ ਦੱਸੋ ਜੇ ਉਸ ਪਰਿਵਾਰ ਦੀ ਕਦਰ ਨਾ ਕਰਦੇ ਹੁੰਦੇ ਜਾਂ ਇਸ ਇਸ਼ੂ ਨੂੰ ਨੈਸ਼ਨਲੀ ਉਹ ਨਾ ਇਹਨੂੰ ਮੇਨ ਇਸ਼ੂ ਬਣਾਉਣਾ ਚਾਹੁੰਦੇ ਹੁੰਦੇ ਤੇ ਉਹ ਕਿਉਂ ਅਸੀਂ 1 ਸਾਲ ਇੰਤਜ਼ਾਰ ਕਰਦੇ ਤੇ ਬੱਜਬਾ ਸਾਹਿਬ ਆਮ ਆਦਮੀ ਪਾਰਟੀ ਬਦਲਾ ਦਾ ਨਾਰਾ ਲੈ ਕੇ ਆਈ ਸੀ ਤੇ ਲੋਕਾਂ ਨੂੰ ਕਹਿੰਦੀ ਸੀ ਸਵਾਲ ਪੁੱਛੋ ਜੇ ਉਹ ਪਿੰਡਾਂ ਜਾਣਗੇ ਲੀਡਰਾਂ ਦੀ ਸਪੀਡ ਚੈੱਕ ਕਰੋ ਹੁਣ ਇਹਨਾਂ ਦੀ ਸਪੀਡ ਚੈੱਕ ਹੋ ਰਹੀ ਆ 브্রেক ਐ ਨਹੀਂ ਲੱਗ ਰਹੀਆਂ ਪਿੰਡਾਂ ਜੇ ਉਹ ਸਵਾਲ ਪੁੱਛਦੇ ਆ ਲੋਕ ਜੀ ਇਹਨਾਂ ਦਾ ਤਾਂ ਹੁਣ ਗਵਰਨਰ ਵੱਜ ਗਿਆ ਜੀ ਜਾਂ ਮਾੜੀ ਗੱਡੀ ਦਾ ਗਵਰਨਰ ਵੱਜ ਜਾਂਦਾ ਨਾ ਜੀ ਇਹਨਾਂ ਦਾ ਗਵਰਨਰ ਵੱਜ ਗਿਆ ਜੀ ਮੇਰਾ ਓਪਨ ਚੈਲੰਜ ਹੈ ਕਿ ਭਗਵੰਤ ਮਾਨ ਸੰਗਰੂਰ ਦੀ ਸੀਟ ਨਹੀਂ ਬਚਾ ਸਕਦਾ ਬਾਕੀ ਅੰਦੀ ਤੇ ਗੱਲ ਹੀ ਚੱਲਦੀ ਹੈ ਸੰਗਰੂਰ ਦੀ ਸੀਟ ਜਿਹੜੀ ਉਹ ਨਹੀਂ ਇਹ ਬਚਾ ਪੰਦੇ ਨੇ ਬਾਕੀ ਹੋਰ ਕੀ ਕਰਨਾ ਹੈ ਮਿਹਰਬਾਨੀ